ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼ ਚੁਰਾਸੀ। ਅੱਜ ਤੁਹਾਨੂੰ ਇਹੋ ਜਿਹੇ ਚਿਹਰੇ ਨਾਲ ਮੁਲਾਕਾਤ ਕਰਾਵਾਂਗੇ ਜੋ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਜੋ ਕਿ ਆਮ ਆਦਮੀ ਪਾਰਟੀ ਦਾ ਬਹੁਤ ਹੀ ਜੁਝਾਰੂ ਵਰਕਰ, ਜੋ ਕਿ ਬਲਾਕ ਦਾ ਪ੍ਰਧਾਨ ਵੀ ਹੈ। ਗੱਲਬਾਤ ਕਰਾਉਂਦੇ ਹਾਂ ਸਤੀਸ਼ ਕੁਮਾਰ ਜੀ ਗਰਗ ਦੇ ਨਾਲ। ਆਜੋ ਜੀ, ਨਮਸਕਾਰ ਜੀ।
ਨਮਸਕਾਰ ਜੀ, ਨਿਊਜ਼ ਚੈਨਲ ਦਾ।
ਸਭ ਤੋਂ ਪਹਿਲਾਂ ਤਾਂ ਸਤੀਸ਼ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਜੋ ਕਿ ਐਮਸੀ ਦੀ ਚੋਣ ਕਰਵਾਈ ਹੈ ਨਗਰ ਪੰਚਾਇਤ ਦੀਆਂ। ਇਹ ਬਹੁਤ ਸਤਿਕਾਰ ਕਿੱਥੋਂ ਸਟਾਰਟ ਕਰੂੰ? ਜੋ ਤੁਸੀਂ ਨਗਰ ਪੰਚਾਇਤ ਦੀਆਂ ਚੋਣਾਂ ਕਰਵਾਈਆਂ ਨੇ, ਬਹੁਤ ਹੀ ਸੋਹਣੇ ਢੰਗ ਨਾਲ ਹੋਈਆਂ ਨੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਾਡੀ ਸਰਕਾਰ ਨੇ ਕਿਸੇ ਵਾਸਤੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ। ਬਹੁਤ ਹੀ ਵਧੀਆ ਢੰਗ ਨਾਲ ਰਿਜ਼ਲਟ ਆਏ ਨੇ, ਵਧੀਆ ਢੰਗ ਨਾਲ ਐਮ ਸੀ ਬਣੇ ਨੇ, ਸਾਰੇ ਸਾਡੀ ਪਾਰਟੀ ਦੇ ਨੁਮਾਇੰਦੇ ਨੇ।
ਸ਼੍ਰੀ ਬਰਿੰਦਰ ਗੋਇਲ ਜੀ, ਜੋ ਕਿ ਕੈਬਨਿਟ 'ਚ ਮੰਤਰੀ ਨੇ, ਉਹਨਾਂ ਦਾ ਕਿੰਨਾ ਕੁ ਧੰਨਵਾਦ ਕਰੋਗੇ?
ਸਾਰਾ ਧੰਨਵਾਦ ਉਹਨਾਂ ਦੀ, ਉਹਨਾਂ ਨੇ ਵੀ ਕੋਈ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਦਖਲਅੰਦਾਜ਼ੀ ਕੀਤੀ ਨਹੀਂ। ਉਹਨਾਂ ਨੇ ਵੀ ਜਿਹੜਾ ਚੋਣ ਜਿੱਤ ਕੇ ਜਿੱਤ ਗਿਆ ਪਾਰਟੀ ਦੇ, ਸਾਡੇ ਪਾਰਟੀ ਦੇ ਬੰਦਿਆਂ ਨੂੰ ਟਿਕਟ ਦਿੱਤੀ, ਸਾਡੇ ਸਾਰੇ ਪਾਰਟੀ ਦੇ ਬੰਦੇ ਜਿੱਤੇ ਨੇ।
ਸਤੀਸ਼ ਜੀ ਦਾ ਕਹਿਣਾ ਹੈ ਕਿ ਬਹੁਤ ਹੀ ਸ਼ਾਂਤੀਪੂਰਵਕ ਜੋ ਚੋਣਾਂ ਹੋਈਆਂ ਨੇ, ਐਮਸੀ ਜੋ ਨਗਰ ਪੰਚਾਇਤ ਦੀਆਂ ਚੋਣਾਂ ਸੀ, ਬਹੁਤ ਹੀ ਸ਼ਾਂਤੀਪੂਰਵਕ ਹੋਈਆਂ ਨੇ ਤੇ ਇਸ ਦਾ ਸਾਰੇ ਦਾ ਸਾਰਾ ਸਿਹਰਾ ਜੋ ਕਿ ਕੈਬਨਿਟ 'ਚ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਜੀ ਗੋਇਲ ਨੂੰ ਜਾਂਦਾ ਹੈ। ਤਾਂ ਸਤੀਸ਼ ਜੀ, ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਕਿ ਜੋ ਅੱਜ ਦੀ ਚਰਚਾ ਹਰ ਇੱਕ ਕੋਨੇ 'ਚ, ਹਰ ਇੱਕ ਬਾਜ਼ਾਰ 'ਚ, ਹਰ ਇੱਕ ਗਲੀ 'ਚ ਜੋ ਪ੍ਰਧਾਨਗੀ ਦੀ ਚਰਚਾ ਚੱਲ ਰਹੀ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਤੇਰਾਂ ਤੇਰਾਂ ਐਮ ਸੀ ਸਾਡੇ ਆਪਣੇ ਬੱਚੇ ਨੇ, ਭਾਈ ਨੇ ਸਾਡੇ। ਜਿਸ ਤਰ੍ਹਾਂ ਮੰਤਰੀ ਸਾਹਿਬ ਜੀ ਹੱਥ ਧਰਨਗੇ, ਉਹ ਪ੍ਰਧਾਨ ਬਣ ਜਾਣਗੇ।
ਸਤੀਸ਼ ਕੁਮਾਰ ਜੀ ਬੜੇ ਜੁਝਾਰੂ ਵਰਕਰ ਵੀ ਨੇ ਆਮ ਆਦਮੀ ਪਾਰਟੀ ਦੇ, ਪਰ ਇੱਕ ਗੱਲ ਬੜੇ ਦਿਲ ਨਾਲ ਕਹਿ ਰਹੇ ਨੇ ਕਿ ਜੋ ਹਾਈ ਕਮਾਨ ਦਾ ਹੁਕਮ ਹੋਏਗਾ ਉਹ ਸਾਡੇ ਸਰ ਮੱਥੇ ਹੈ ਤੇ ਜਿਵੇਂ ਵੀ ਮੰਤਰੀ ਸਾਹਿਬ ਆਪਣਾ ਡਿਸੀਜਨ ਲੈਣਗੇ ਉਹ ਸਾਨੂੰ ਕਬੂਲ ਹੈ। ਐਮਸੀਆਂ ਨਾਲ ਕਿੰਨਾ ਕੁ ਪਿਆਰ ਹੈ ਜੀ ਸਾਰਿਆਂ ਨਾਲ?
ਸਾਰੇ ਐਮ ਸੀ ਸਾਡੇ ਕੋਈ ਕੋਈ ਭਾਈ ਲੱਗਦਾ ਕਿ ਜੋ ਬੱਚੇ ਲੱਗਦੇ ਨੇ, ਬਾਕੀ ਉਮਰ ਤਾਂ ਮੇਰੇ ਤੋਂ ਸਾਰੇ ਛੋਟੇ ਹੀ ਨੇ। ਬਹੁਤ ਵਧੀਆ ਪਰਿਵਾਰ ਪਰਿਵਾਰ ਇੱਕ ਤਰ੍ਹਾਂ ਸਾਡਾ, ਸਾਰੇ ਹਰ ਇੱਕ ਨਾਲ ਕੋਈ ਐਸੀ। ਅਸੀਂ ਸਿਰਫ ਵਿਕਾਸ ਦਾ ਹੀ ਕੰਮ ਚਾਹੁੰਦੇ ਹਾਂ ਵੀ ਸ਼ਹਿਰ ਦਾ ਵਿਕਾਸ ਹੋਵੇ, ਉਹ ਬੰਦਾ ਚਿਹਰੇ ਅੱਗੇ ਆਉਣਗੇ ਵੀ ਜਿਹੜੇ ਕੰਮ ਸਾਰੇ ਸ਼ਹਿਰ ਦਾ ਹੀ ਵਿਕਾਸ ਕਰਨਾ ਸਾਨੇ, ਵੀ ਆਹ ਨਹੀਂ ਹੈਗਾ ਵੀ ਕੋਈ ਵੀ ਕਿਸੇ ਵਾਰਡ ਨਾਲ ਵਿਤਕਰਾ ਹੋਊਗਾ। ਸਾਰਾ ਸਿਸਟਮ, ਸਾਰੇ ਸਿਸਟਮ ਨਾਲ ਕੰਮ ਚੱਲਣਾ, ਬਿਨਾਂ ਸਿਸਟਮ ਤੋਂ ਕੋਈ ਕੰਮ ਨਹੀਂ ਚੱਲੂਗਾ।
ਸਤੀਸ਼ ਜੀ ਬਹੁਤ ਦਾਅਵੇ ਦੇ ਨਾਲ ਗੱਲ ਕਹਿ ਰਹੇ ਨੇ ਕਿ ਬਿਲਕੁਲ ਸਿਸਟਮ ਦੇ ਨਾਲ ਕੰਮ ਕਰਾਂਗੇ। ਜਿੰਨੇ ਵੀ ਐਮਸੀ ਨੇ ਤੇਰਾਂ ਦੇ ਤੇਰਾਂ ਵੀ ਸਾਰੇ ਸਾਡੇ ਭਾਈ ਮਿੱਤਰ ਨੇ, ਕੋਈ ਐਸੀ ਗੱਲ ਨਹੀਂ, ਸਰਕਾਰ ਦਾ ਕੋਈ ਵਿਤਕਰਾ ਨਹੀਂ ਕੀਤਾ ਜਾਏਗਾ, ਜੋ ਵੀ ਸਰਕਾਰ ਦਾ ਹੁਕਮ ਹੋਏਗਾ ਉਹ ਸਰਮੱਥੇ ਹੈ। ਸਤੀਸ਼ ਜੀ, ਗੱਲ ਦੱਸੋ ਕਿ ਤੁਸੀਂ ਵਾਰਡ ਨੰਬਰ ਤੇ- ਜਿੰਨੇ ਵੀ ਵਾਰਡ ਸੀ ਆਪਣੇ ਤੇਰਾਂ, ਉਹਨਾਂ 'ਚ ਤੁਸੀਂ ਆਪਣੀ ਪੂਰੀ ਡਿਊਟੀ ਨਿਭਾਈ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਮ- ਸਾਨੂੰ ਹੁਕਮ ਲੱਗਿਆ ਜੀ ਤੇਰਾਂ ਤੇਰਾਂ ਵਾਰਡ 'ਚ ਕੰਮ ਕਰਨ ਦਾ, ਸਾਡੇ ਕੰਮ ਕੀਤਾ ਹੈ। ਬਾਕੀ ਮੰਤਰੀ ਸਾਹਿਬ ਨੂੰ ਸਾਰਾ ਪਤਾ ਹੀ ਹੈ ਵੀ ਜਿਹੜੇ ਜਿਹੜੇ ਵਾਰਡ 'ਚ ਕ- ਕੰਮ ਕਰਿਆ, ਸਾਡੀ ਡਿਊਟੀ ਲੱਗੀ ਸੀ, ਉਹ ਡਿਊਟੀ ਐਨ ਪੂਰੀ ਇਮਾਨਦਾਰੀ ਨਿਭਾਈ ਹੈ। ਮੰਤਰੀ ਸਾਹਿਬ ਨੂੰ ਵੀ ਪਤਾ ਹੈ, ਲੋਕਾਂ ਨੂੰ ਵੀ ਜਾ ਕੇ ਦੱਸਿਆ ਵੀ ਮੰਤਰੀ ਸਾਹਿਬ ਵੀ ਹਾਂ ਵੀ ਸਤੀਸ਼ ਨੇ ਵੀ ਉੱਥੇ ਕੰਮ ਕੀਤਾ ਔਰ ਉਸ ਲਈ ਕੰਮ ਕਰਦੇ ਰਹਾਂਗੇ, ਉਹਨਾਂ ਦੇ ਹੁਕਮ ਦੀ ਪਾਲਣਾ ਕਰਦੇ ਰਹਾਂਗੇ।
ਸੋ ਇੱਕ ਸੱਚੇ ਸਿਪਾਹੀ ਦੀ ਤਰ੍ਹਾਂ ਡਟੇ ਰਹੇ ਸਤੀਸ਼ ਕੁਮਾਰ ਜੀ ਗਰਗ, ਜਿਨ੍ਹਾਂ ਨੇ ਪੂਰੇ ਤੇਰਾਂ ਨੰਬਰ ਤੇਰਾਂ ਦੇ ਤੇਰਾਂ ਵਾਰਡਾਂ ਦੇ ਵਿੱਚ ਆਪਣੀ ਡਿਊਟੀ ਬਖੂਬੀ ਨਿਭਾਈ ਹੈ। ਇਹਨਾਂ ਦਾ ਇੱਕ ਗੱਲ ਦਾ ਹੋਰ ਵੀ ਕਹਿਣਾ ਹੈ ਕਿ ਮੰਤਰੀ ਸਾਹਿਬ ਨੇ ਜੋ ਸਾਡੀਆਂ ਡਿਊਟੀਆਂ ਲਾਈਆਂ ਸੀ, ਅਸੀਂ ਪੂਰੀ ਬਖੂਬੀਆਂ ਨਿਭਾਈਆਂ ਨੇ। ਤਾਂ ਬਹੁਤ ਹੀ ਵਧਾਈ ਦੇ ਪਾਤਰ ਵੀ ਨੇ, ਜੋ ਕਿ ਤੇਰਾਂ ਦੀਆਂ ਤੇਰਾਂ ਸੀਟਾਂ 'ਚ ਇਹਨਾਂ ਨੇ ਕੋਈ ਲੜਾਈ ਝਗੜਾ ਨਹੀਂ ਹੋਣ ਦਿੱਤਾ ਤੇ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਰਿਹਾ। ਪ੍ਰਧਾਨ ਜੀ, ਗੱਲ ਦੱਸੋ ਕਿ ਜੋ ਨਗਰ ਪੰਚਾਇਤ ਚੋਣਾਂ ਦਾ ਮੂਨਕ ਦਾ ਪ੍ਰਧਾਨ ਦਾ ਨਾਮ ਉਜਾਗਰ ਜਲਦੀ ਹੋਣ ਵਾਲਾ, ਕਿੰਨਾ ਕੁ ਸਮਾਂ ਲੱਗੂਗਾ?
ਬਹੁਤ ਜਲਦੀ ਹੋ ਜਾਊਗਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਮੰਤਰੀ ਸਾਹਿਬ ਦੀ ਨਿਗਾਹ 'ਚ ਸਾਰੀ ਗੱਲ ਆ ਵੀ ਹਾਂ ਆਪਾਂ ਕਦੋਂ ਕ- ਹੋਣਾ ਕਰ, ਕਿਉਂ ਉੱਪਰੋਂ ਸਾਰਾ ਸਿਸਟਮ ਨਾਲ ਹੀ ਕੰਮ ਚੱਲਣਾ, ਬਿਨਾਂ ਸਿਸਟਮ ਤੋਂ ਕੰਮ ਚੱਲਦਾ ਹੀ ਨਹੀਂ ਹੈਗਾ। ਸਾਰੀ ਗੱਲਬਾਤ ਹੋ ਕੇ ਬਹੁਤ ਜਲਦੀ ਬਹੁਤ ਜਲਦੀ ਆ ਸਾਹਮਣੇ ਤੁਹਾਡੇ ਚਿਹਰਾ ਆ ਜਾਊਗਾ।
ਸੋ ਸਤੀਸ਼ ਕੁਮਾਰ ਗਰਗ ਜੀ ਨੇ ਕਿਹਾ ਕਿ ਬਹੁਤ ਜਲਦੀ ਦੋ ਚਾਰ ਦਿਨਾਂ ਦੇ ਅੰਦਰ ਅੰਦਰ ਜੋ ਕਿ ਪ੍ਰਧਾਨਗੀ ਦਾ ਤੁਹਾਨੂੰ ਦੱਸ ਦਾਂਗੇ। ਤਾਂ ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ ਚੁਰਾਸੀ, ਬਣੇ ਰਹੋ, ਧੰਨਵਾਦ ਜੀ।